ਲਾਉਂਦੀ ਹੈ, ਬਹੁਤ ਜ਼ਿਆਦਾ ਸੋਹਣੀ ਲਿਓਟੀ ਲੱਗੀ ਹੋਈ ਹੈ। ਕਰ ਲਓ ਚੈੱਕ, ਚਵਾਈ ਵਾਲਾ ਮੋਟਾ ਥਣ ਸੋਹਣਾ ਲੱਗਿਆ ਹੋਇਆ, ਆਹ ਦੇਖ ਲਓ। ਤੇ ਮਿੱਤਰੋ, ਸ਼ੌਕੀਨ ਵੀ ਬਹੁਤ ਜ਼ਿਆਦੇ ਹੈ। ਕਰ ਲਓ ਚੈੱਕ ਸੱਜਣੋ, ਬਹੁਤ ਫੋਨ ਆਉਂਦੇ ਸੀ ਕੋਈ ਚੰਗੇ ਦੁੱਧ ਰਿਕਾਰਡ ਵਾਲੀ ਝੋਟੀ, ਆਹ ਖੜੀ ਹੈ ਬਾਈ ਈਸਰ ਕੋਲੇ। ਬਾਈ, ਇੱਕ ਗੱਲ ਆਪਾਂ ਹੋਰ ਕਰੀਏ ਈਸਰਾ।
ਹਾਂ ਬਾਈ।
ਆਪਣਾ ਵਪਾਰ ਦਾ ਕੰਮ ਤਾਂ ਨਹੀਂ?
ਨਾ ਨਾ ਬਾਈ, ਘਰੂ ਮੈਸਾਂ ਨੇ ਆਪਣੇ ਕੋਲ।
ਘਰੇਲੂ ਪਰਿਵਾਰ ਹੈ, ਕੰਮ ਧੰਦੇ ਵਾਲੇ ਬੰਦੇ ਨੇ, ਸ਼ੌਪ ਕਰਦਾ, ਦੁਕਾਨ ਆ ਬਾਈ ਦੀ। ਕਹਿੰਦਾ ਇੱਕ ਨਗ ਕੱਢਣਾ ਹੈਗਾ। ਬਾਈ, ਕਾਰਨ ਕੀ ਹੋਇਆ ਫਿਰ ਝੋਟੀ ਇੰਨੀ ਚੰਗੀ ਵੇਚਣ?
ਕਾਰਨ ਤਾਂ ਪਸ਼ੂ ਹੁਣ ਵੱਧ ਨੇ ਬਾਈ, ਤਾਂ ਕਰਕੇ ਦੂਜੀਆਂ ਮਹੀਆਂ ਵੱਡੀਆਂ ਨੇਗੀਆਂ ਦੁੱਧ ਵਾਲੀਆਂ।
ਹਾਂ ਬਾਈ, ਚੰਗੀ ਬਰੀਡ ਤੇ ਕੰਮ ਕਰੀ ਜਾਂਦਾ। ਬਾਈ ਕਹਿੰਦਾ ਪਸ਼ੂ ਨਗ ਜ਼ਿਆਦੇ ਹੋ ਗਏ ਤੇ ਕਹਿੰਦਾ ਵੀ ਆਪਾਂ ਇੱਕ ਇਹ ਸੇਲ ਕਰਨੀ ਹੈ, ਆਪਣੇ ਕੋਲੇ ਦੁੱਧ ਦਾ ਪ੍ਰਬੰਧ ਹੈਗਾ ਹੈ। ਠੀਕ ਹੈ, ਜੇ ਬਾਈ ਹੁਣ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦਾ?
ਰੇਟ ਆਪਾਂ ਫੋਨ ਤੇ ਕਰਾਂਗੇ, ਕਰਾਂਗੇ ਜਾਇਜ਼ ਬਾਈ।
ਠੀਕ ਹੈ, ਮਾਣ ਤਾਣ ਹੋਊਗਾ ਭਰਾ?
ਹਾਂ ਹਾਂ ਬਾਈ, ਜਿਹੜਾ ਵੀਡੀਓ ਦੇਖ ਕੇ ਆਊ ਫੁੱਲ ਮਾਣ ਤਾਣ ਕਰਾਂਗੇ।
ਠੀਕ ਹੈ, ਫੋਨ ਨੰਬਰ ਬੋਲ ਭਰਾ ਆਪਣਾ।
94C55।
ਹਾਂਜੀ।
38591।
ਇੱਕ ਵਾਰੀ ਹੋਰ ਬੋਲ ਦੇ।
94C55।
ਹਾਂਜੀ।
38591।
ਲਓ ਵੀ ਸੱਜਣੋ, ਬਾਈ ਦਾ ਨੰਬਰ ਕਰ ਲਓ ਨੋਟ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਘੰਟੀ ਮਾਰ ਲਿਓ, ਚੰਗੇ ਬੰਦੇ ਹੈਗੇ। ਆਹ ਦੇਖ ਲਓ ਕੋਕਾ ਪੀਸ, ਸੋਹਣੀ ਹੈ, ਕੱਲੀ ਕੱਲੀ ਨਾੜ ਦੀਂਹਦੀ ਹੈ ਕਰਮ ਵਾਲੀ ਦੀ। ਬਾਕੀ ਜੇ ਆਪਣਾ ਘਰ ਦੀ ਗੱਲ ਕਰੀਏ ਬਾਈ, ਘਰ ਕਿੱਥੇ ਜਿਹਾ?
ਪਿੰਡ ਦੇ ਵਿਚਾਲੇ ਜਮਾ ਦਰਵਾਜ਼ਾ ਹੈ, ਦਰਵਾਜ਼ੇ ਕੋਲੇ ਪੁਰਾਣੀ ਹਵੇਲੀ ਆ, ਉਹਦੇ ਕੋਲੇ ਘਰ ਆ ਬਾਈ ਆਪਣਾ।
ਠੀਕ ਹੈ ਬਾਈ ਜੀ।
ਰੈਡੀਮੇਡ ਕੱਪੜੇ ਦੀ ਦੁਕਾਨ ਆਪਣੀ।
ਠੀਕ ਹੈ, ਪਿੰਡ ਬਾਈ ਦਾ ਉੱਭਾ, ਜ਼ਿਲਾ ਮਾਨਸਾ, ਦਰਵਾਜ਼ੇ ਕੋਲ ਪੁਰਾਣੀ ਹਵੇਲੀ ਹੈ, ਉੱਥੋਂ ਕਿਤੋਂ ਵੀ ਬਾਈ ਦਾ ਐਡਰੈਸ ਲੈ ਸਕਦੇ ਹੋ। ਆਹ ਦੇਖ ਲਓ, ਸੋਹਣਾ ਬਰੀਡ ਤੇ ਕੰਮ ਕਰਿਆ, ਚੰਗੇ ਪਸ਼ੂ ਪਾਏ ਹੋਏ ਆ ਬਾਈ ਦੇ। ਬਾਕੀ ਆਪਾਂ ਤੁਹਾਨੂੰ ਝੋਟੀ ਤੁਰਦੀ ਦਿਖਾਉਣੇ ਆ ਆਪਾਂ, ਮਾਰ ਲਓ ਨਿਗਾਹ ਮਿੱਤਰੋ, ਅਗਾੜੀ ਪਛਾੜੀ ਬਹੁਤ ਜ਼ਿਆਦਾ ਸੋਹਣੀ ਹੈ। ਕਰ ਲਓ ਚੈੱਕ ਤੁਰਦੀ ਨੂੰ। ਦੇਖ ਲਓ ਮਿੱਤਰੋ, ਬਹੁਤ ਜ਼ਿਆਦਾ ਲੈਗ ਸਕੋਰ ਸੋਹਣਾ ਹੈਗਾ, ਸਿੰਗਲ ਹੱਡੀ 'ਚ ਹੈ। ਮੋੜ ਲਿਆ ਬਾਈ। ਕਰ ਲਓ ਚੈੱਕ ਸੱਜਣੋ ਤੁਰਦੀ ਨੂੰ, ਕਰਮਾਂ ਵਾਲੀ ਜਮਾ ਸਿੰਘਾਂ ਦੀ ਘੋੜੀ ਵਰਗੀ ਹੈ, ਜਿਵੇਂ ਅੰਬਾਸੁਰ ਸਿੰਘਾਂ ਵਾਲਾ ਮਾਰਦਾ ਹੁੰਦਾ ਨਾ ਥਾਪੀਆਂ, ਉਵੇਂ ਥਾਪੀਆਂ ਮਾਰਦੀ ਹੈ ਦੁੱਧ ਵਾਲੀਆਂ ਵੀ। ਬਾਈ ਕਹਿੰਦਾ ਤਸੱਲੀ ਕਰਕੇ ਦੇ ਦੂੰਗਾ। ਮਗਰ ਆ ਗਿਆ ਇਹਦੇ ਮੇਲ ਕਾਫ, ਚੰਗੇ ਸੀਮਨ ਦਾ ਗਾ। ਬਾਕੀ ਬਾਈ ਤੋਂ ਆਪਾਂ ਝੋਟੀ ਦਾ ਰਿਕਾਰਡ ਇੱਕ ਵਾਰੀ ਹੋਰ ਪੁੱਛ ਲੈਂਦੇ ਹਾਂ। ਬਾਈ ਈਸਰਾ, ਜੇ ਹੁਣ ਆਹ ਝੋਟੀ ਸੋਹਣੀ ਹੈ।
ਹਾਂਜੀ।
ਸੀਮਨ ਕਿਹੜੇ ਦੀ ਹੈ, ਪਤਾ ਕੁਛ?
ਨਹੀਂ, ਸੀਮਨ ਦਾ ਕੁਛ ਨਹੀਂ ਪਤਾ ਬਾਈ।
ਠੀਕ ਹੈ।
ਹਾਂ, ਸਾਹਣ ਸੀ ਆਪਣੇ। ਹਾਂ। ਉਹ ਤੋਂ ਹੀ ਭਰਾਈ ਸੀ ਮੈਂਸ, ਵੀ ਉਹ ਨਹੀਂ ਹੈਗਾ, ਇਹ ਟੀਕੇ ਦਾ ਨਹੀਂ ਹੈਗਾ।
ਠੀਕ ਹੈ ਬਾਈ, ਠੀਕ ਹੈ। ਧੰਨਵਾਦ ਬਾਈ, ਸੱਚੀ ਸੁੱਚੀ ਬੋਲੀ ਬੋਲਿਆ। ਘੰਟੀ ਮਾਰ ਲਿਓ, ਬੰਦਾ ਨਰਮ ਹੈ, ਜਾਇਜ਼ ਰੇਟ ਕਰਨਗੇ।
ਬਾਈ, ਮੈਂਸ ਮਗਰ ਆਈ ਸੀਗੀ, ਕੱਟੀ ਆਪਣੇ ਘਰੀ ਤਿਆਰ ਹੋਈ ਆ।
ਅੱਛਾ, ਘਰ ਦੀ ਕੱਟੀ ਪਾਲੀ ਸੀ।
ਹਾਂ।
ਠੀਕ ਹੈ ਮਿੱਤਰੋ, ਇੱਕ ਵਾਰੀ ਤੁਹਾਨੂੰ ਆਪਾਂ ਹੋਰ ਦਿਖਾ ਦਿੰਦੇ ਆ। ਜੇ ਤੁਹਾਨੂੰ ਮੈਂ ਇਹਨਾਂ ਦੀ ਇੱਕ ਗੱਲ ਹੋਰ ਦਿਖਾਵਾਂ ਨਾ, ਸਾਰਾ ਪਰਿਵਾਰ ਮਿਹਨਤੀ ਆ, ਬਾਈ ਦੁਕਾਨ ਦਾ ਕੰਮ ਕਰਦਾ ਹੈ ਤੇ ਨਾਲ ਨਾਲ ਬਾਈ ਚੰਗੇ ਪਸ਼ੂ ਵੀ ਰੱਖਦਾ ਹੈ। ਕਿਸਾਨ ਵੀਰੋ, ਸੱਜਣੋ, ਆਪਣੇ ਸਾਰੇ ਮਿੱਤਰ ਦੇਖਣ ਵਾਲਿਆਂ ਦਾ ਧੰਨਵਾਦ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।